ਉਹ ਕਿਸੇ ਮਾੜੀ ਇੰਟੈਂਸ਼ਨ ਦੇ ਨਾਲ ਪੰਜਾਬ ਦੀ ਸਪਲਾਈ ਨੂੰ ਸ਼ਾਰਟੇਜ ਕ੍ਰੀਏਟ ਕਰਕੇ ਪੰਜਾਬ ਦੇ ਵਿੱਚ ਅਨਰੈਸਟ ਕਰਨਾ ਚਾਹੁੰਦੇ ਨੇ ਔਰ ਇਹ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਜਾਂਚ ਦਾ ਵਿਸ਼ਾ ਹੈ ਵੀ ਇਹ ਕਿਹਦੀ ਸਾਜ਼ਿਸ਼ ਦੇ ਤਹਿਤ ਹੋ ਰਿਹਾ ਕਿ ਪੰਜਾਬ ਦੀ ਸਪਲਾਈ ਸ਼ਾਰਟੇਜ ਕਰਕੇ ਪੰਜਾਬ ਨੂੰ ਇੱਕ ਇਸ ਤਰੀਕੇ ਨਾਲ ਅਨਰੈਸਟ ਕੀਤਾ ਜਾਵੇ।
ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪਤਾ ਨਹੀਂ ਇਹ ਕੀ ਚਾਹੁੰਦੇ ਆ ਪੰਜਾਬ ਤੋਂ ਵੀ ਸਾਡੇ ਲੰਗਰ ਨਾ ਚੱਲਣ। ਇਦਾਂ ਪੰਜਾਬ ਦਬਣ ਵਾਲਾ ਨਹੀਂ। ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ। ਅਸੀਂ ਜਿਹੜੇ ਘਰੇਲੂ ਸਿਲੰਡਰ ਆ, ਉਹ ਅਸੀਂ ਆਪਣੇ ਵੱਲੋਂ ਵੀ ਤੇ ਘੱਟ ਤੋਂ ਘੱਟ ਜਿੰਨਾ ਰੇਟ ਹੋਇਆ ਅਸੀਂ ਹੜ੍ਹ ਪੀੜਤਾਂ ਨੂੰ ਦੇਵਾਂਗੇ।
ਸਾਰੇ ਅਕ੍ਰੋਸ ਦਾ ਪੰਜਾਬ ਤਕਰੀਬਨ 200 ਡਿਸਟਰੀਬਿਊਟਰ ਅੱਜ ਇੱਥੇ ਆਇਆ, ਕੁਝ ਰਸਤੇ 'ਚ ਨੇ ਔਰ ਅਸੀਂ ਹੁਣ ਜਿਹੜਾ ਹੈਗਾ ਅਗਲਾ ਪ੍ਰੋਗਰਾਮ ਪਰਮਾਨੈਂਟਲੀ, ਮਤਲਬ 5000 ਸਾਡਾ ਸਾਰੇ ਡਿਸਟਰੀਬਿਊਟਰ ਤੇ ਉਹਨਾਂ ਦੇ ਪਰਿਵਾਰ, ਉਹਨਾਂ ਦੇ ਸਟਾਫ ਨੂੰ ਲੈ ਕੇ ਸਾਡਾ ਅਗਲਾ ਪ੍ਰੋਗਰਾਮ ਚੰਡੀਗੜ੍ਹ ਹੈ।
ਇਹ ਸਾਨੂੰ ਕੀ ਸਾਰੇ ਪਰਿਵਾਰਾਂ ਨੂੰ ਦਿੱਕਤ ਹੈ। ਦੇਖੋ, ਹਰ ਘਰ ਦੇ ਵਿੱਚ ਸਿਲੰਡਰ ਬਹੁਤ ਜ਼ਰੂਰੀ ਹੈ। ਜੇ ਸਿਲੰਡਰ ਨਹੀਂ ਜਾਏਗਾ ਤਾਂ ਮੇਰਾ ਖਿਆਲ ਰੋਟੀ ਪਕਾਣੀ ਵੀ ਇੱਕ ਟਾਈਮ ਦੇ ਵਾਸਤੇ ਮੁਸ਼ਕਲ ਹੈ, ਕਿਉਂਕਿ ਆਪਾਂ ਇੰਨੇ ਹੈਬਚੁਅਲ ਹੋ ਚੁੱਕੇ ਹਾਂ ਜਾਂ ਆਪਣੇ ਜਿਹੜੇ ਘਰ ਨੇ ਉਹ ਆਪਾਂ ਇਸ ਤਰੀਕੇ ਨਾਲ ਬਣਾ ਚੁੱਕੇ ਹਾਂ ਕਿ ਜਿੱਥੇ ਚੁੱਲ੍ਹਾ ਆਪਾਂ ਨਹੀਂ ਸਲਾ ਸਕਦੇ।
ਜਿਹੜੀ ਹੈਗੀ ਆ HPCL ਦੇ ਡੀਲਰਾਂ ਨੇ ਅਸੀਂ ਅੱਜ ਡਿਸਾਈਡ ਕਰ ਲਿਆ। ਕੱਲ ਵੀ ਕਿਹਾ ਸੀ ਕਿ ਲੋਡ ਨਹੀਂ ਚੱਕਣਾ, ਅੱਜ ਵੀ ਕਿਹਾ। ਅਸੀਂ ਉਹਨਾਂ ਨਾਲ ਰਿਕੁਐਸਟ ਕੀਤੀ ਹੈ, ਹੋਪਫੁਲੀ ਉਹ ਕਹਿ ਰਹੇ ਨੇ ਕਿ ਇਹ ਮਸਲੇ ਨੂੰ ਰਿਜ਼ੋਲਵ ਕਰ ਦਿਆਂਗੇ, ਪਰ ਹੁਣ ਅਗਲਾ ਐਕਸ਼ਨ ਸਾਡਾ ਜਿਹੜਾ ਹੈਗਾ ਉਹ ਜਿੱਥੇ ਕਿਤੇ ਵੀ ਧੱਕਾ ਹੋਇਆ ਉੱਥੇ ਹੀ ਹੋਊ। ਤੇ ਪੰਜਾਬ ਦੀ LPG distributor federation of Punjab ਵੱਲੋਂ ਇਕੱਠੇ ਹੋਏ ਹੋਏ ਆ। ਸਾਡੇ ਸਾਰੇ ਜਿੰਨੇ ਵੀ ਡਿਸਟਰੀਬਿਊਟਰ ਨੇ, ਉਹਨਾਂ ਦੇ ਵਿੱਚੋਂ 50% ਤੋਂ ਉੱਪਰ ਜਿਹੜੇ ਲੋਕ ਨੇ ਉਹ ਰੀਹੈਬਿਲਿਟੇਸ਼ਨ ਗਰਾਊਂਡ ਤੇ ਆਏ ਹੋਏ ਨੇ, ਜਿਹਦੇ ਵਿੱਚ ਕੋਈ ਕਾਰਗਿਲ ਦੇ ਡਿਸੇਬਲ ਸੋਲਜਰ ਹੈ, ਕੋਈ ਕਾਰਗਿਲ ਦੀਆਂ ਵਿਧਵਾਵਾਂ ਨੇ, ਸੁਤੰਤਰਤਾ ਸੈਨਾਨੀ ਹੈ, ਫਰੀਡਮ ਫਾਈਟਰ ਨੇ। ਤੇ ਇਹਨਾਂ LPG ਡਿਸਟਰੀਬਿਊਟਰਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਨਜਾਇਜ਼ ਦਬਾਇਆ ਜਾ ਰਿਹਾ ਔਰ ਕਰਪਸ਼ਨ ਦੇ ਤੌਰ ਤੇ ਪਾਲਿਸੀਆਂ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਲਾਗੂ ਕੀਤੀਆਂ ਹੋਈਆਂ ਨੇ, ਜਿਹਦੇ ਨਾਲ ਲੋਕਾਂ ਦਾ ਲਗਾਤਾਰ ਸ਼ੋਸ਼ਣ ਹੋ ਰਿਹਾ। ਪਰ ਹੁਣ ਪਿਛਲੇ 1 ਮਹੀਨੇ ਤੋਂ, ਜਦੋਂ ਤੋਂ ਪੰਜਾਬ ਦੇ ਵਿੱਚ ਸਪੈਸ਼ਲੀ ਹੜ੍ਹ ਆਏ ਨੇ, ਉਹ ਕਿਸੇ ਮਾੜੀ ਇੰਟੈਂਸ਼ਨ ਦੇ ਨਾਲ ਪੰਜਾਬ ਦੀ ਸਪਲਾਈ ਨੂੰ ਸ਼ਾਰਟੇਜ ਕ੍ਰੀਏਟ ਕਰਕੇ ਪੰਜਾਬ ਦੇ ਵਿੱਚ ਅਨਰੈਸਟ ਕਰਨਾ ਚਾਹੁੰਦੇ ਨੇ ਔਰ ਇਹ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਜਾਂਚ ਦਾ ਵਿਸ਼ਾ ਹੈ ਵੀ ਇਹ ਕਿਹਦੀ ਸਾਜ਼ਿਸ਼ ਦੇ ਤਹਿਤ ਹੋ ਰਿਹਾ ਕਿ ਪੰਜਾਬ ਦੀ ਸਪਲਾਈ ਸ਼ਾਰਟੇਜ ਕਰਕੇ ਪੰਜਾਬ ਨੂੰ ਇੱਕ ਇਸ ਤਰੀਕੇ ਨਾਲ ਅਨਰੈਸਟ ਕੀਤਾ ਜਾਵੇ।
ਕੀ ਕੀ ਕੰਡੀਸ਼ਨਾਂ ਲਾਈਆਂ ਜਾ ਰਹੀਆਂ?
ਉਹ ਕੰਡੀਸ਼ਨ ਇਹ ਹੈ ਕਿ ਜਦੋਂ ਵੀ ਕਿਸੇ ਨੇ 19 ਕਿਲੋ ਵਾਲਾ, 14 ਕਿਲੋ ਵਾਲਾ ਸਿਲੰਡਰ ਲੈਣਾ, ਜੋ ਘਰੇਲੂ ਗੈਸ ਹੈ, ਉਹਦੇ ਵਾਸਤੇ ਬਿਨਾਂ ਕਿਸੇ ਮਤਲਬ ਤੋਂ ਉਸ ਗੱਡੀ ਦੇ ਵਿੱਚ 19 ਕਿਲੋ ਵਾਲੇ, 5 ਕਿਲੋ ਵਾਲੇ ਕੰਪੋਜ਼ਿਟ ਸਿਲੰਡਰ ਉਹ ਲੋਡ ਕੀਤੇ ਜਾ ਰਹੇ ਨੇ, ਜਿਨ੍ਹਾਂ ਦੀ ਐਕਚੁਅਲ ਮਾਰਕੀਟ ਦੇ ਵਿੱਚ ਕਿਤੇ ਲੋਡ ਨਹੀਂ ਹੈ। ਔਰ ਉਹ ਸਿਲੰਡਰ ਨਾ ਲੈਣ ਦੀ ਇਵਜ਼ ਦੇ ਵਿੱਚ ਪਾਈਪਾਂ, 2-2 ਹਜ਼ਾਰ ਪਾਈਪਾਂ, ਹੋਰ ਸਾਰੀਆਂ ਜਿੰਨਾ ਸਾਰੀਆਂ ਚੀਜ਼ਾਂ ਦੇ ਉੱਤੇ ਕਮਿਸ਼ਨ ਹੈ ਜਾਂ ਕਮਿਸ਼ਨ ਖੋਰੀ ਹੈ, ਜਿਹੜੀਆਂ ਚੀਜ਼ਾਂ ਮਾਰਕੀਟ ਦੀ ਜਿਹੜੀ ਪੈਮਾਨਾ ਹੈ ਉਹਦੇ ਤੇ ਖਰੀਆਂ ਨਹੀਂ ਉਤਰਦੀਆਂ, ਉਹਨਾਂ ਚੀਜ਼ਾਂ ਨੂੰ ਧੱਕੇ ਨਾਲ ਸੇਲ ਕਰਨ ਵਾਸਤੇ ਇਹ ਜ਼ਬਰਦਸਤੀ ਕੀਤੀ ਜਾ ਰਹੀ ਹੈ, ਜਿਹਦੇ ਨਾਲ ਡਿਸਟਰੀਬਿਊਟਰ ਦੇ ਇੰਡੈਂਟ ਨੇ ਜਿਹੜੇ ਉਹ ਰੋਕੇ ਜਾ ਰਹੇ ਨੇ, ਉਹਨਾਂ ਦੇ ਇੰਡੈਂਟ ਬਲੌਕ ਕੀਤੇ ਜਾ ਰਹੇ ਨੇ। ਉਹਦੇ ਕਰਕੇ ਜਿਹੜੇ ਡਿਸਟਰੀਬਿਊਟਰ ਨੇ ਉਹ ਬਹੁਤ ਪਰੇਸ਼ਾਨ ਨੇ। ਔਰ ਮੈਂ ਨਿੱਜੀ ਤੌਰ ਤੇ ਸਮਝਦਾ, ਜੋ ਅੱਜ ਅਸੀਂ ਇਹ ਮਹਿਸੂਸ ਕੀਤਾ ਸਾਰਿਆਂ ਨੇ, ਕਿ ਇਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਇਸ ਵੇਲੇ ਲੱਖਾਂ ਲੋਕ ਨੇ ਜਿਹੜੇ ਉਹ ਘਰਾਂ ਤੋਂ ਬਾਹਰ ਬੈਠੇ ਨੇ। ਪੰਜਾਬ ਦਾ 25 ਤੋਂ 35% ਏਰੀਆ ਡੁੱਬ ਚੁੱਕਿਆ, ਬਰਬਾਦ ਹੋ ਚੁੱਕਿਆ, 5 ਲੱਖ ਏਕੜ ਜ਼ਮੀਨ ਬਰਬਾਦ ਹੋ ਗਈ। ਇਸ ਵੇਲੇ ਹਜ਼ਾਰਾਂ ਦੀ ਗਿਣਤੀ 'ਚ ਲੱਗੇ ਹੋਏ ਲੰਗਰਾਂ ਨੂੰ ਟਾਰਗੇਟ ਕਰਨ ਦੀ ਇਹ ਕੋਝੀ ਸਾਜ਼ਿਸ਼ ਹੈ। ਇਹ ਪੰਜਾਬ ਵਿਰੋਧੀ ਜਿਹੜੀ ਮਾਨਸਿਕਤਾ ਹੈ ਉਹਦੇ ਵਿੱਚੋਂ ਇਹ ਚੀਜ਼ ਝਲਕਦੀ ਹੈ। ਤੇ ਉਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਡੇ ਜਿਹੜੇ ਸੁਲਝੇ ਤੇ ਸੂਝਵਾਨ ਡਿਸਟਰੀਬਿਊਟਰ ਨੇ ਉਹ ਇਕੱਠੇ ਹੋ ਕੇ ਇੱਥੇ ਆਏ ਨੇ। ਅੱਜ ਅਸੀਂ ਆਪਦੀ ਗੱਲ ਇੱਥੇ ਪਲਾਂਟ ਕੋਲੇ ਰੱਖੀ ਹੈ ਤੇ ਉਹਨਾਂ ਨੂੰ ਸਾਬਤ ਕੀਤਾ ਕਿ ਸਾਡੇ ਲੋਕਾਂ ਦੇ ਪਿਛਲੇ 4-4 5-5 ਦਿਨਾਂ ਤੋਂ ਟਰੱਕ ਭਰ ਕੇ ਅੰਦਰ ਖੜੇ ਨੇ, ਉਹਦੇ ਪੈਸੇ ਪੇ ਕੀਤੇ ਹੋਏ ਨੇ, ਪਰ ਉਹ ਗੱਡੀਆਂ ਰਿਲੀਜ਼ ਨਹੀਂ ਕੀਤੀਆਂ ਜਾ ਰਹੀਆਂ।
ਏਸੀ ਅੰਦਰ ਕੀ ਮੀਟਿੰਗ ਹੋਈ ਹੈ ਤੁਹਾਡੀ?
ਸਾਨੂੰ ਉਹਨਾਂ ਨੇ ਦੱਸਿਆ ਜੀ, ਜਦੋਂ ਅਸੀਂ ਅੰਦਰ ਗਏ ਆ ਤਾਂ ਉਹਨਾਂ ਨੇ ਦੱਸਿਆ ਜੀ ਕਿ ਸਾਡੇ ਹੱਥ 'ਚ ਕੁਝ ਨਹੀਂ ਹੈ, ਇਹ ਸਾਰਾ ਕੁਝ ਜਿਹੜਾ ਹੈਗਾ ਚੰਡੀਗੜ੍ਹ ਤੋਂ ਦਿੱਲੀ ਤੋਂ ਹੋ ਰਿਹਾ। ਤੇ ਉਹਨਾਂ ਨੇ ਆਪਦੀ ਇਸ ਗੱਲ ਦੇ ਉੱਤੇ ਅਸਮਰੱਥਤਾ ਜਤਾਈ ਹੈ। ਉਹਨਾਂ ਨੇ ਸਾਨੂੰ ਆਪਦੇ ਵੱਲੋਂ ਕਿਹਾ ਕਿ ਜੋ ਮੇਰੇ ਵੱਲੋਂ ਹੋਣ ਵਾਲਾ ਹੈ ਤੁਸੀਂ ਮੈਨੂੰ ਲਿਖਾ ਦਿਓ, ਮੈਂ ਕਰ ਲੈਣਾ, ਪਰ ਅਸੀਂ ਇਹਦਾ ਕਾਰਨ ਜਾਣਨਾ ਚਾਹੁੰਦੇ ਹਾਂ ਕਿ ਇਹ ਕਿਉਂ ਕੀਤਾ ਜਾ ਰਿਹਾ। ਸਾਰੇ ਅਕ੍ਰੋਸ ਦਾ ਪੰਜਾਬ ਤਕਰੀਬਨ 200 ਡਿਸਟਰੀਬਿਊਟਰ ਅੱਜ ਇੱਥੇ ਆਇਆ, ਕੁਝ ਰਸਤੇ 'ਚ ਨੇ। ਔਰ ਅਸੀਂ ਹੁਣ ਜਿਹੜਾ ਹੈਗਾ ਅਗਲਾ ਪ੍ਰੋਗਰਾਮ ਪਰਮਾਨੈਂਟਲੀ, ਮਤਲਬ 5000 ਸਾਡਾ ਸਾਰੇ ਡਿਸਟਰੀਬਿਊਟਰ ਤੇ ਉਹਨਾਂ ਦੇ ਪਰਿਵਾਰ, ਉਹਨਾਂ ਦਾ ਸਟਾਫ ਨੂੰ ਲੈ ਕੇ ਸਾਡਾ ਅਗਲਾ ਪ੍ਰੋਗਰਾਮ ਚੰਡੀਗੜ੍ਹ ਹੈ। ਅਸੀਂ ਚੰਡੀਗੜ੍ਹ ਜਾ ਕੇ ਜਿੱਥੇ ਇਹਨਾਂ ਨੇ ਇਹ ਪਾਲਿਸੀਆਂ ਲੁੱਟਣ ਵਾਸਤੇ ਜਾਂ ਜਿੱਥੇ ਜਿਹੜੇ ਭ੍ਰਿਸ਼ਟ ਲੋਕ ਬੈਠੇ ਨੇ ਉਹਨਾਂ ਦੇ ਸਾਹਮਣੇ ਜਾ ਕੇ ਹੁਣ ਅਸੀਂ ਅਗਲਾ ਪ੍ਰੋਗਰਾਮ ਉਲੀਕਾਂਗੇ।
ਇਹ ਭ੍ਰਿਸ਼ਟਾਚਾਰ ਆ ਜੀ, ਬਿਲਕੁਲ ਬਹੁਤ ਵੱਡਾ ਭ੍ਰਿਸ਼ਟਾਚਾਰ। ਅਸੀਂ ਤਾਂ ਇਹ ਸਮਝਦੇ ਸੀਗੇ ਕਿ ਪੰਜਾਬ ਅੱਧਾ ਡੁੱਬ ਚੁੱਕਾ, 5-6 ਲੱਖ ਏਕੜ ਜ਼ਮੀਨ ਡੁੱਬ ਚੁੱਕੀ ਆ, ਅਸੀਂ ਉੱਥੇ ਜਾ ਕੇ ਲੰਗਰਾਂ 'ਚ ਹਿੱਸਾ ਪਾਵਾਂਗੇ। ਜਿਨ੍ਹਾਂ ਲੋਕਾਂ ਕੋਲੇ ਅੱਜ ਬਾਲਣ ਵੀ ਹੈ ਨਹੀਂ ਖਾਣਾ ਬਣਾਉਣ ਲਈ, ਉੱਥੇ ਅਸੀਂ ਸਿਲੰਡਰ ਦੇਵਾਂਗੇ। ਪਰ ਸਾਨੂੰ ਉਸ ਦੀ ਇੱਕ ਸਾਜ਼ਿਸ਼ ਦਾ ਹਿੱਸਾ ਲੱਗਦਾ ਕਿ 14 ਕਿਲੋ ਦੀ ਬਜਾਏ, ਘਰੇਲੂ ਸਿਲੰਡਰ ਦੀ ਬਜਾਏ ਵੱਡਾ ਸਿਲੰਡਰ ਜਿਹੜਾ ਕਿ ਬਹੁਤ ਮਹਿੰਗਾ ਪੈਂਦਾ, 13% ਉਹ 'ਤੇ GST ਦਾ ਰੇਟ ਦਾ ਫਰਕ ਆ। ਸਾਨੂੰ ਉਮੀਦ ਸੀ ਕਿ GST ਉਹਨੂੰ ਘਟਾ ਕੇ 8%, 7% ਜਾਂ 5% 'ਚ ਹੀ ਲੈ ਆਉਣ ਤਾਂ ਕਿ ਅਸੀਂ ਲੰਗਰਾਂ 'ਚ ਹਿੱਸਾ ਪਾ ਸਕੀਏ। ਪਰ ਇੱਥੇ ਹੋ ਉਲਟ ਰਿਹਾ, ਉਲਟ ਇਹ ਰਿਹਾ ਕਿ ਉੱਥੇ ਲੰਗਰਾਂ ਦੇ ਵਿੱਚ ਤੁਸੀਂ ਮਹਿੰਗੇ ਜਿਹੜੇ ਵੱਡੇ ਸਿਲੰਡਰ ਆ ਉਹ ਦਿੱਤੇ ਜਾਣ। ਪਤਾ ਨਹੀਂ ਇਹ ਕੀ ਚਾਹੁੰਦੇ ਆ ਪੰਜਾਬ ਤੋਂ ਵੀ ਸਾਡੇ ਲੰਗਰ ਨਾ ਚੱਲਣ। ਇੱਦਾਂ ਪੰਜਾਬ ਦਬਣ ਵਾਲਾ ਨਹੀਂ। ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ। ਅਸੀਂ ਜਿਹੜੇ ਘਰੇਲੂ ਸਿਲੰਡਰ ਆ ਉਹ ਅਸੀਂ ਆਪਣੇ ਵੱਲੋਂ ਵੀ ਤੇ ਘੱਟ ਤੋਂ ਘੱਟ ਜਿੰਨਾ ਰੇਟ ਹੋਇਆ ਅਸੀਂ ਹੜ੍ਹ ਪੀੜਤਾਂ ਨੂੰ ਦੇਵਾਂਗੇ ਜੀ।
ਇਹ ਸਾਨੂੰ ਕੀ ਸਾਰੇ ਪਰਿਵਾਰਾਂ ਨੂੰ ਦਿੱਕਤ ਹੈ। ਦੇਖੋ, ਹਰ ਘਰ ਦੇ ਵਿੱਚ ਸਿਲੰਡਰ ਬਹੁਤ ਜ਼ਰੂਰੀ ਹੈ। ਜੇ ਸਿਲੰਡਰ ਨਹੀਂ ਜਾਏਗਾ ਤਾਂ ਮੇਰਾ ਖਿਆਲ ਰੋਟੀ ਪਕਾਣੀ ਵੀ ਇੱਕ ਟਾਈਮ ਦੇ ਵਾਸਤੇ ਮੁਸ਼ਕਲ ਹੈ, ਕਿਉਂਕਿ ਆਪਾਂ ਇੰਨੇ ਹੈਬਚੁਅਲ ਹੋ ਚੁੱਕੇ ਹਾਂ ਜਾਂ ਆਪਣੇ ਜਿਹੜੇ ਘਰ ਨੇ ਉਹ ਆਪਾਂ ਇਸ ਤਰੀਕੇ ਨਾਲ ਬਣਾ ਚੁੱਕੇ ਹਾਂ ਕਿ ਜਿੱਥੇ ਚੁੱਲ੍ਹਾ ਆਪਾਂ ਨਹੀਂ ਸਲਾ ਸਕਦੇ। ਪਰ ਇਹ ਕੰਪਨੀਆਂ ਪਤਾ ਨਹੀਂ ਕੀ ਕਰਦੀਆਂ ਨੇ, ਕੀ ਨਹੀਂ ਕਰਦੀਆਂ, ਏਸੀ ਕਮਰਿਆਂ 'ਚ ਬੈਠ ਕੇ ਪਾਲਿਸੀਆਂ ਬਣਾ ਦਿੰਦੀਆਂ ਨੇ ਜੋ ਸਾਨੂੰ ਆਮ ਲੋਕਾਂ ਨੂੰ ਭੁਗਤਣੀਆਂ ਪੈਂਦੀਆਂ ਨੇ। ਅਸੀਂ ਇਕੱਲੇ ਹੀ ਨਹੀਂ ਬੇਰੁਜ਼ਗਾਰ ਹੋਵਾਂਗੇ, ਸਾਡੇ ਨਾਲ ਜਿਹੜੇ ਡਿਲੀਵਰੀ ਮੈਨ ਨੇ, ਸਾਡਾ ਸਟਾਫ ਹੈ, ਉਹ ਵੀ ਸਾਰਾ ਬੇਰੁਜ਼ਗਾਰ ਬੈਠਾ ਹੈ। ਕਈ ਭਰਾਵਾਂ ਦੀਆਂ ਗੈਸ ਏਜੰਸੀਆਂ ਪਿਛਲੇ 4 ਦਿਨਾਂ ਤੋਂ ਖਾਲੀ ਨੇ।
ਹੁਣ ਜਿਹੜੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਰੱਖਿਆ ਹੈ, ਕਿਸੇ ਰਿਸ਼ਤੇਦਾਰ ਨੇ ਆਉਣਾ, ਉਹ ਵਿਚਾਰੇ ਕੀ ਕਰਨਗੇ? ਇਸ ਗੱਲ ਨੂੰ ਸਮਝਣ ਨੂੰ ਤਿਆਰ ਨਹੀਂ। ਇਹ ਇਹਨਾਂ ਨੂੰ ਪੁੱਛੋ ਵੀ ਸਾਡਾ ਇੰਡੈਂਟ 360 ਦਾ ਹੈ, ਇਹ ਵਿੱਚ 80 ਸਿਲੰਡਰ ਪਾ ਦਿੰਦੇ ਆ, ਜਿਵੇਂ ਬਰੇਟਾ ਗੈਸ ਨਾਲ ਹੋਇਆ, 80 ਸਿਲੰਡਰਾਂ ਨੂੰ 19 ਕਿਲੋ ਪਾਤੇ, ਜਦ ਕਿ ਉਹਨਾਂ ਕੋਲ 350 400 ਦੇ ਕਰੀਬ ਪਹਿਲਾਂ ਸਿਲੰਡਰ ਪਿਆ। ਮੈਨੂੰ ਇਹ ਨਹੀਂ ਸਮਝ ਆ ਰਹੀ, ਸਾਨੂੰ ਗੱਡੀ 'ਚੋਂ 10 ਤੋਂ 15,000 ਰੁਪਏ ਬਣਨਾ ਹੁੰਦਾ, ਜਿਹ 'ਚੋਂ ਅਸੀਂ ਲੇਬਰਾਂ ਵੀ ਵੰਡਣੀਆਂ ਨੇ, ਸਾਡੇ ਹੋਰ ਵੀ ਖਰਚੇ ਨੇ, ਬੈਂਕਾਂ ਦੇ ਖਰਚੇ ਹੈ, ਬਿਜਲੀ ਦੇ ਖਰਚੇ ਹੈ, ਇਹਨਾਂ ਕੋਲ ਬਰਦਾਸ਼ਤ ਨਹੀਂ ਹੁੰਦੇ। ਇਹਨਾਂ ਨੇ 15 15 ਦੀ 15 15 ਹਜ਼ਾਰ ਨੂੰ 80 80 ਹਜ਼ਾਰ ਰੁਪਏ ਸਾਡਾ ਲਾਸ ਕਰ ਰਹੇ ਆ। ਇਸ ਕਰਕੇ ਅਸੀਂ ਸਾਰੇ ਡੀਲਰ ਭਰਾ ਪੰਜਾਬ ਤੋਂ ਇਕੱਠੇ ਹੋਏ ਹਾਂ।
ਅਸੀਂ ਹਰ ਸਮੇਂ ਮਤਲਬ ਕੰਪਨੀ ਦੀ ਸਪੋਰਟ ਕੀਤੀ ਹੈਗੀ ਹੈ। ਅੱਜ ਜੇ ਇੰਨੇ ਅਸੀਂ ਡਿਸਟਰੀਬਿਊਟਰ ਇਕੱਠੇ ਹੋਏ ਹੈਗੇ ਆ, ਸਾਡਾ ਕੋਈ ਜੀ ਨਹੀਂ ਕਰਦਾ, ਸਾਡਾ ਕੋਈ ਸ਼ੌਂਕ ਨਹੀਂ ਹੈਗਾ ਕਿ ਅਸੀਂ ਕੰਪਨੀ ਦੇ ਅਗੇਂਸਟ ਜਾ ਕੇ ਅਸੀਂ ਇਕੱਠੇ ਹੋਈਏ, ਜਿੱਥੇ ਕਿ ਕੰਪਨੀ ਤੋਂ ਸਾਡਾ ਰੋਜ਼ਗਾਰ ਹੈਗਾ ਗਾ। ਪਰ ਤੁਹਾਨੂੰ ਵੀ ਸਾਰੀ ਗੱਲ ਸਮਝ ਆਉਣੀ ਚਾਹੀਦੀ ਹੈ ਕਿ ਇਹਨਾਂ ਨੇ ਆਪਣੇ ਥੋੜ੍ਹੇ ਜਿਹੇ ਲਾਲਚ ਦੇ ਲਈ ਹੁਣ ਇੱਕ ਜਗ੍ਹਾ ਤੇ ਜਦੋਂ ਇੱਕ ਚੀਜ਼ ਦੀ ਕੋਈ ਡਿਮਾਂਡ ਹੀ ਹੈ ਨਹੀਂ ਗੀ, 5 kg ਹੈਗਾ, 5 kg ਦਾ ਪੰਜਾਬ ਦੇ ਵਿੱਚ ਕੋਈ ਫਿਊਚਰ ਹੀ ਹੈ ਨਹੀਂਗਾ, ਪਰ ਸਾਰੇ ਡਿਸਟਰੀਬਿਊਟਰਸ ਨੂੰ 20 20 25 25 50 50 5 kg ਕਹਿੰਦੇ ਤੁਸੀਂ ਵੇਚਣੇ ਆ, ਵੇਚਣੇ ਆ। ਕਿੱਥੇ ਵੇਚਾਂਗੇ ਅਸੀਂ? 19 ਕਿਲੋ ਹੈਗਾ, ਡਿਮਾਂਡ 50 ਸਿਲੰਡਰਾਂ ਦੀ ਹੈ, 5-500 ਸਿਲੰਡਰ ਸਾਨੂੰ ਭੇਜੀ ਜਾ ਰਹੇ ਹੈਗੇ ਆ, ਪੈਸਾ ਸਾਡਾ ਬਲੌਕ ਹੋਈ ਜਾ ਰਿਹਾ ਹੈਗਾ। ਜਿਹੜੀ ਸਾਡੀ 14 ਕਿਲੋ ਦੀ ਹੈਗੀ ਹੈ, ਜਿਹਦੇ ਵਿੱਚੋਂ ਅਸੀਂ ਰੋਜੀ ਰੋਟੀ ਕਮਾਉਣੀ ਹੈਗੀ ਹੈ, ਉਹ 14 ਕਿਲੋ ਦੇ ਵਿੱਚੋਂ ਸਾਰਾ ਤਾਂ ਸਾਡਾ ਜਿਹੜਾ ਹੈਗਾ ਬਲੌਕ ਹੋਈ ਜਾਂਦਾ ਪੈਸਾ 19 ਕਿਲੋ ਤੇ 5 ਕਿਲੋ ਦੇ। ਉਸ ਤੋਂ ਬਾਅਦ ਜਿਹੜੀ ਥੋੜ੍ਹੀ ਮੋਟੀ ਕਸਰ ਹੈਗੀ ਹੈ, ਉਹ ਸਾਨੂੰ ਕਹਿ ਰਿਹਾ ਕਿ 1000 1000, 2-2 ਹਜ਼ਾਰ, 5-5 ਹਜ਼ਾਰ ਪਾਈਪ ਚੱਕੋ, ਨਹੀਂ ਤਾਂ ਤੁਹਾਡੀ ਸਪਲਾਈ ਬਲੌਕ ਕਰ ਦਿੱਤੀ ਹੈ। ਲਿਟਰਲੀ ਮਤਲਬ ਜੇ ਦੇਖਿਆ ਜਾਵੇ ਤਾਂ ਕੰਪਨੀ ਇਸ ਟਾਈਮ ਦੇ ਉੱਤੇ, ਜਿਹੜੇ ਕੰਪਨੀ ਮਾੜੀ ਨਹੀਂ ਹੈਗੀ ਹੈ, ਕੰਪਨੀ ਦੇ ਸਾਰੇ ਅਫਸਰ ਮਾੜੇ ਨਹੀਂ ਹੈਗੇ ਆ, ਠੀਕ ਆ, ਵਿੱਚ ਜਿਹੜੇ ਕੁਝ ਲੋਕ ਵਿੱਚ ਆ ਗਏ ਹੈਗੇ ਆ, ਜਿਹੜੀਆਂ ਕਿ ਕਰਪਟ ਲੋਕ ਆ ਗਏ ਹੈਗੇ, ਜਿਹੜੀਆਂ ਬਲੈਕ ਸ਼ੀਪਸ ਹੈਗੀਆਂ ਨੇਗੀਆਂ, ਜਿਨ੍ਹਾਂ ਨੇ ਆਪਣੇ ਪਰਸਨਲ ਫਾਇਦੇ ਲਈ, ਲਾਲਚ ਦੇ ਲਈ ਮਤਲਬ ਇੱਕ ਸਿਸਟਮ ਐਸਾ ਬਣਾ ਲਿਆ। ਉਹ ਕੀ ਕਹਿ ਰਹੇ ਆ ਕਿ ਇਹ ਤਾਂ ਜੀ ਗਊਆਂ ਨੇਗੀਆਂ। ਉਹਨਾਂ ਦੀ ਕੀ ਪਾਲਿਸੀ ਹੈ ਵੀ ਡਿਸਟਰੀਬਿਊਟਰ ਤਾਂ ਗਊਆਂ ਹੈਗੀਆਂ, ਕਿਉਂਕਿ ਇੰਨੇ ਸਾਲਾਂ ਤੋਂ ਸਾਡੀ ਸ਼ਰੀਫੀ ਆ ਵੀ ਅਸੀਂ ਇਹਨਾਂ ਨੂੰ ਮੰਨਦੇ ਹਾਂ ਕਿ ਯਾਰ ਕੰਪਨੀ ਸਾਨੂੰ ਰੋਜ਼ਗਾਰ ਦੇ ਰਹੀ ਹੈਗੀ, ਅਸੀਂ ਇਹਨਾਂ ਦੇ ਕਹਿਣੇ ਦੇ ਅਨੁਸਾਰ ਚੱਲ ਰਹੀ ਹੈ।
के जो मुद्दे थे आज गाड़ियों को लेके या फिर एनडीएनई को, वो रिजॉल्व हो गया प्लांट की तरफ से। बाकी जो एरिया ऑफिस का है वो इनसे बात होगी गुरपाल जी से, एरिया ऑफिस से रिलेटेड जो है वो इशू जो इनका रिजॉल्व हो जाएगा, एरिया ऑफिस में उनसे डिस्कस हो चुका है।
ਪਹਿਲੇ ਜਿਹੜੀ ਸਾਡੀ ਸਮੱਸਿਆ ਅੱਜ NABHA ਪਲਾਂਟ ਨਾਲ ਰਿਲੇਟਡ ਸੀਗੀ, ਉਹਦਾ ਸਾਰੇ ਸਾਥੀਆਂ ਦੀ ਏਕਤਾ ਦੇ ਕਰਕੇ ਤੇ ਸਾਡੇ ਸੂਝਵਾਨ ਸਾਥੀਆਂ ਨੇ ਬਹੁਤ ਵਧੀਆ ਤਰੀਕੇ ਨਾਲ ਇੰਟਰਵੈਨ ਕੀਤਾ ਤੇ ਮੀਡੀਆ ਦੇ ਸਹਿਯੋਗ ਨਾਲ ਇਹ ਸਾਡਾ ਮਸਲਾ ਅੱਜ ਹੱਲ ਹੋ ਗਿਆ।
ਕੀ ਆਸ਼ਵਾਸਨ ਕੀ ਦਿੱਤਾ ਜੀ ਉਹਨਾਂ ਵੱਲੋਂ?
ਸਾਨੂੰ ਅੱਜ ਆਸ਼ਵਾਸਨ ਤੁਹਾਡੀ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਦਿੱਤਾ ਗਿਆ ਕਿ ਅੱਜ ਤੋਂ ਬਾਅਦ ਕਿਸੇ ਵੀ ਡਿਸਟਰੀਬਿਊਟਰ ਨੂੰ ਟਾਰਗੇਟ ਨਹੀਂ ਕੀਤਾ ਜਾਊਗਾ, ਅਨਵਾਂਟਡ ਜਿਹੜਾ ਹੈਗਾ ਉਹਦਾ ਇੰਡੈਂਟ ਜਿਹੜਾ ਐਡਿਟ ਨਹੀਂ ਕੀਤਾ ਜਾਊਗਾ, ਕਿਸੇ ਬੰਦੇ ਨੂੰ ਉਹਦੀ ਲੋੜ ਦੇ ਉਲਟ ਜਾ ਕੇ ਕੋਈ ਵੀ ਕਿਸੇ ਕਿਸਮ ਦਾ ਪ੍ਰੋਡਕਟ ਡਿਸਪੈਚ ਨਹੀਂ ਕੀਤਾ ਜਾਊਗਾ। ਇਹ ਤੁਹਾਡੇ ਸਾਰਿਆਂ ਦੀ ਹਾਜ਼ਰੀ 'ਚ ਇੰਡੀਅਨ ਆਇਲ ਨੇ ਇਹ ਅੱਜ ਆਸ਼ਵਾਸਨ ਦਿੱਤਾ।
ਸਿਲੰਡਰਾਂ ਦਾ ਕੀ ਮੁੱਦਾ ਸੀ? ਪਾਈਪਾਂ ਦਾ ਵੀ।
ਸਿਲੰਡਰਾਂ ਦਾ ਮੁੱਦਾ ਇਹ ਹੈ ਸਰ ਕਿ ਸਾਨੂੰ ਇਸ ਵੇਲੇ ਸਾਰਿਆਂ ਨੂੰ ਪਤਾ ਕਿ ਜੋ ਇਸ ਵੇਲੇ ਪੋਜੀਸ਼ਨ ਹੈ ਪੰਜਾਬ ਦੀ 30% 35% ਪੰਜਾਬ ਡੁੱਬਿਆ ਹੋਇਆ, 5 ਲੱਖ ਏਕੜ ਫਸਲ ਹੈ ਜਿਹੜੀ ਬਰਬਾਦ ਹੋ ਗਈ ਹੈ। ਹਰ ਪੰਜਾਬ ਦਰਦੀ ਜਿਹੜਾ ਹੈਗਾ ਇਸ ਵੇਲੇ ਉਸ ਸਮੱਸਿਆ ਦੇ ਨਾਲ ਜੂਝ ਰਿਹਾ, ਡਾਇਰੈਕਟਲੀ ਇਨਡਾਇਰੈਕਟਲੀ। ਪਰ ਕਿਤੇ ਨਾ ਕਿਤੇ ਮਤਲਬ ਪਿਛਲੇ 15-20 ਦਿਨਾਂ ਤੋਂ, ਇੱਕ ਮਹੀਨੇ ਤੋਂ ਲਗਾਤਾਰ ਉਹ ਤਿੰਨੇ ਆਇਲ ਕੰਪਨੀਆਂ ਵੱਲੋਂ ਸਿਲੰਡਰ ਜਿਹੜੇ ਘਰੇਲੂ ਸਿਲੰਡਰ ਨੇ ਉਹ ਭੇਜਣ ਦੀ ਬਜਾਏ ਕਮਰਸ਼ੀਅਲ ਸਿਲੰਡਰ ਫੋਰਸਫੁਲੀ ਧੱਕੇ ਨਾਲ ਭੇਜੇ ਜਾ ਰਹੇ ਸੀ, ਜਿਹਦੇ ਕਰਕੇ ਸਾਰੇ ਏਰੀਏ 'ਚ ਪੈਨਿਕ ਕ੍ਰੀਏਟ ਹੋ ਰਿਹਾ ਸੀ ਔਰ ਸਪੈਸ਼ਲੀ ਜਿਹੜੇ ਲੰਗਰ ਨੇ ਜਾਂ ਕੋਈ ਹੋਰ ਲੋਕ ਨੇ, ਰਾਹਤ ਕਾਰਜ ਹੈ, ਉਹ ਵੀ ਇਫੈਕਟ ਹੋ ਰਹੇ ਸੀ। ਇਹਦੇ ਬਾਰੇ ਅਸੀਂ ਵਾਰ-ਵਾਰ ਦੋ ਤਿੰਨ ਵਾਰੀ ਇਹਨਾਂ ਨੂੰ ਸਾਰਿਆਂ ਨੂੰ ਦੱਸਿਆ ਸੀ ਕਿ ਭਾਈ ਇਹਨੂੰ ਕੰਟਰੋਲ ਕਰ ਲਓ, ਠੀਕ ਕਰ ਲਓ, ਪਰ ਕੰਪਨੀਆਂ ਨਹੀਂ ਮਾੜੀਆਂ ਹੁੰਦੀਆਂ, ਇਸ ਤਰ੍ਹਾਂ ਸਾਰੇ ਅਫਸਰ ਵੀ ਨਹੀਂ ਮਾੜੇ। ਕੁਝ ਲੋਕ ਹੈਗੇ ਨੇ ਬਲੈਕ ਸ਼ੀਪ ਜਿਨ੍ਹਾਂ ਨੇ ਇਹ ਮਾਹੌਲ ਖਰਾਬ ਕੀਤਾ, ਉਹਨਾਂ ਦੇ ਪਰਸਨਲ ਇੰਟਰਸਟ ਹੈ ਔਰ ਉਹ ਕਰਪਟ ਬੰਦੇ ਨੇ। ਉਹਨਾਂ ਨੇ ਇਸ ਗੱਲ ਨੂੰ ਪਿਛਲੇ 15 ਦਿਨਾਂ ਤੋਂ 20 ਦਿਨਾਂ ਤੋਂ ਕਿਸੇ ਤਣ ਪੱਤਣ ਲੱਗਣ ਨਹੀਂ ਦਿੱਤਾ, ਜਿਹਦੇ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਇੱਥੇ ਆਉਣਾ ਪਿਆ।
ਉਹ ਮਹਿੰਗਾ ਪੈਂਦਾ ਸੀ 19 ਕਿਲੋ ਦਾ।
ਡੈਫੀਨਿਟਲੀ ਜੀ, ਉਹ ਤਾਂ ਡਬਲ ਰੇਟ ਹੈ। ਜੇ ਇਹ 800, 850 ਤੋਂ ਲੈ ਕੇ 900 ਰੁਪਏ ਦਾ ਸਿਲੰਡਰ ਹੈ, ਉਹ 1800 ਦਾ, 1700 ਰੁਪਏ ਦਾ ਸਿਲੰਡਰ ਹੈ ਜੀ।
ਛੋਟੇ ਤੇ GST ਕਿੰਨਾ ਜੀ, ਵੱਡੇ ਤੇ ਕਿੰਨਾ?
ਛੋਟੇ ਸਿਲੰਡਰ ਦੇ ਉੱਤੇ GST 5% ਹੈ ਜੀ, ਵੱਡੇ ਦੇ ਉੱਤੇ ਜਿਹੜਾ ਹੈਗਾ 18%। ਪਾਈਪਾਂ ਦਾ, 5 ਕਿਲੋ ਸਿਲੰਡਰ ਦਾ, FTL cylinder ਦਾ ਬਹੁਤ ਭਖਦਾ ਮੁੱਦਾ ਹੈ, ਉਹਨੂੰ ਅਸੀਂ ਲੈ ਕੇ ਜਾਵਾਂਗੇ। HPCL ਦੇ ਅਫਸਰਾਂ ਦੀ ਜੇ ਡਿਸਾਈਡ ਕਰ ਲਿਆ, ਕੱਲ ਵੀ ਕਿਹਾ ਸੀ ਕਿ ਲੋਡ ਨਹੀਂ ਚੱਕਣਾ, ਅੱਜ ਵੀ ਕਿਹਾ। ਅਸੀਂ ਉਹਨਾਂ ਨਾਲ ਰਿਕੁਐਸਟ ਕੀਤੀ ਹੈ, ਹੋਪਫੁਲੀ ਉਹ ਕਹਿ ਰਹੇ ਨੇ ਕਿ ਇਹ ਮਸਲੇ ਨੂੰ ਰਿਜ਼ੋਲਵ ਕਰ ਦਿਆਂਗੇ, ਪਰ ਹੁਣ ਅਗਲਾ ਐਕਸ਼ਨ ਸਾਡਾ ਜਿਹੜਾ ਹੈਗਾ ਉਹ ਜਿੱਥੇ ਕਿਤੇ ਵੀ ਧੱਕਾ ਹੋਇਆ ਉੱਥੇ ਹੀ ਹੋਊਗਾ।
इनकी क्या समस्या थी, अब आपने क्या आश्वासन दिया?
सर ये देखिए सर, देखो ऐसा है, इसको मेरे को अथॉरिटी नहीं है इसका बोलने, जो मैंने कहना था ना वो दिखा दिया सर।
नहीं, फिर भी क्या समस्या थी, आप ब्रीफ कर दो।
नहीं सर, ये देखो एरिया ऑफिस से रिलेटेड इशू था जो कि वहीं से इशू करना था, बाकी मैंने उससे टेकअप करके अपने एरिया ऑफिस से आज जो मैटर था उनको रिजॉल्व करा दिया।
ये लोग बोल रहे हैं कि हम लोगों को छोटा सिलेंडर की तरह 1900 किलो वाला दिया जाता है ਧੱਕੇ ਨਾਲ ਵੀ ਅਸੀਂ ਮੰਗਦੇ ਆ 14 ਕਿਲੋ ਵਾਲਾ, ਤੁਸੀਂ ਭੇਜਦੇ ਹੋ 19 ਕਿਲੋ ਵਾਲਾ।
सर ये हमारा कोई इसमें मैटर नहीं है, क्योंकि मैंने फिर बताया कि एरिया ऑफिस जो सेल्स हमारा डिपार्टमेंट है वो उसको हैंडल करता सर।
अब सॉल्व हो गया?
हाँ, आप सोलो।